ਘਰੋਂ ਨਿਕਲਣ ਤੋਂ ਪਹਿਲਾਂ ਦੇਖ ਲਓ ਇਹ ਖਬਰ, ਨਹੀਂ ਤਾਂ ਹੋਣਾ ਪਵੇਗਾ ਤੁਹਾਨੂੰ ਵੀ ਖੱਜਲ ਖਵਾਰ, ਕਿਉਂਕਿ 3 ਦਿਨ ਤੱਕ ਬੱਸਾਂ ਨਹੀਂ ਚੱਲਣਗੀਆਂ। ਪੀਆਰਟੀਸੀ ਪਨਬੱਸ ਦੇ ਮੁਲਾਜ਼ਮਾਂ ਦੇ ਵੱਲੋਂ ਇਹ ਵੱਡਾ ਐਲਾਨ ਪਹਿਲਾਂ ਹੀ ਕਰ ਦਿੱਤਾ ਸੀ, ਤਾਂ ਅੱਜ ਤੋਂ ਹੜਤਾਲ ਬੱਸਾਂ ਵਾਲਿਆਂ ਦੀ ਸ਼ੁਰੂ ਹੋ ਚੁੱਕੀ, ਜਿਸ ਦੇ ਚੱਲਦਿਆਂ ਸਵਾਰੀਆਂ ਬੱਸ ਸਟਾਪੇਜ ਦੇ ਉੱਤੇ ਖੜੀਆਂ ਇੰਤਜ਼ਾਰ ਕਰਦੀਆਂ ਰਹਿ ਗਈਆਂ, ਪਰ ਬੱਸਾਂ ਨਹੀਂ ਚੱਲੀਆਂ, ਬੱਸਾਂ ਨਹੀਂ ਆਈਆਂ। ਬੱਸ ਸਟੈਂਡ ਦੇ ਵਿੱਚ ਵੀ ਸਵਾਰੀਆਂ ਖੱਜਲ ਖਵਾਰ ਹੋਈਆਂ, ਪਰ ਇਸ ਖੱਜਲ ਖਵਾਰੀ ਦੀ ਜ਼ਿੰਮੇਵਾਰ ਸਰਕਾਰ ਹੈ, ਇਹ ਗੱਲ ਪੀਆਰਟੀਸੀ ਪਨਬੱਸ ਦੇ ਕੱਚੇ ਮੁਲਾਜ਼ਮ ਕਹਿ ਰਹੇ ਨੇ। ਤਾਂ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਮੰਗ ਚਿਰਾਂ ਤੋਂ ਲਟਕਦੀ ਹੋਈ ਨਜ਼ਰ ਆ ਰਹੀ ਆ, ਜਿਸ ਦੇ ਰੋਸ ਵਜੋਂ ਬੀਤੇ ਕੱਲ ਵੀ ਕੁਝ ਘੰਟਿਆਂ ਦੇ ਲਈ ਪੀਆਰਟੀਸੀ ਪਨਬੱਸ ਦੀਆਂ ਬੱਸਾਂ ਦੇ ਉੱਤੇ ਬ੍ਰੇਕ ਲਗਾ ਦਿੱਤੀ ਸੀ, ਬੱਸਾਂ ਜਾਮ ਕਰ ਦਿੱਤੀਆਂ ਸੀ। ਐਲਾਨ ਕਰ ਦਿੱਤਾ ਸੀ ਕਿ ਜੇਕਰ ਹੁਣ ਵੀ ਮੰਗਾਂ ਪ੍ਰਵਾਨ ਨਾ ਹੋਈਆਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ 3 ਦਿਨ, ਅੱਜ, ਕੱਲ ਤੇ ਪਰਸੋਂ, 3 ਦਿਨ 9, 10, 11 ਤਰੀਕ ਨੂੰ ਜਿਹੜੀ ਆ ਬੱਸਾਂ ਦੀ ਹੜਤਾਲ ਹੋਵੇਗੀ। ਤਾਂ ਹੁਣ ਅੱਜ ਪੀਆਰਟੀਸੀ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਆ, ਬੱਸਾਂ ਨਹੀਂ ਚੱਲ ਰਹੀਆਂ। ਤਾਂ ਆਖਰ ਕੀ ਭਰੋਸੇ ਮਿਲੇ ਸੀ, ਭਰੋਸੇ ਕਿਉਂ ਨਹੀਂ ਪੂਰੇ ਹੋਏ ਵਾਅਦੇ? ਪੂਰੀ ਗੱਲਬਾਤ ਤੁਹਾਨੂੰ ਪੀਆਰਟੀਸੀ ਪਨਬੱਸ ਮੁਲਾਜ਼ਮਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਆ।
ਮੇਰਾ ਨਾਮ ਸੁਲਤਾਨ ਸਿੰਘ ਹੈ।
ਸੁਲਤਾਨ ਜੀ, ਹੜਤਾਲ ਕੀਤੀ ਜਾ ਰਹੀ ਹੈ, ਕੀ ਲੱਗਦਾ ਹੈਗਾ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਇਹਦੇ ਬਾਰੇ ਅਸੀਂ ਤਕਰੀਬਨ 1 ਮਹੀਨਾ ਪਹਿਲਾਂ ਨੋਟਿਸ ਜਿਹੜਾ ਸਰਕਾਰ ਨੂੰ ਦੇ ਦਿੱਤਾ ਸੀ। ਇਹਦੇ ਵਾਸਤੇ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ। ਸਾਨੂੰ ਮਜਬੂਰ ਹੋ ਕੇ ਅੱਜ ਜਿਹੜਾ ਇਹ ਹੜਤਾਲ ਤੇ ਬਹਿਣਾ ਪਿਆ ਜੀ।
ਸੁਲਤਾਨ ਜੀ, ਤੁਹਾਨੂੰ ਹਰ ਵਾਰੀ ਬੁਲਾਇਆ ਜਾਂਦਾ ਹੈ, ਭਰੋਸਾ ਦਿੱਤਾ ਜਾਂਦਾ ਕਿ ਸਾਰੀਆਂ ਮੰਗਾਂ ਮੰਨ ਲਾਂਗੇ। ਕੀ ਲੱਗਦਾ ਕਿਤੇ ਨਾ ਕਿਤੇ ਸਰਕਾਰ ਸੰਜੀਦਾ ਨਹੀਂ ਹੈਗੀ ਇਹ ਕੰਮ 'ਚ?
ਬਿਲਕੁਲ ਜੀ, ਸਰਕਾਰ ਜਿਸ ਤਰ੍ਹਾਂ ਦਾ ਵਤੀਰਾ ਵਰਤ ਰਹੀ ਹੈ ਉਹ ਬਿਲਕੁਲ ਸੰਜੀਦਾ ਨਹੀਂ ਹੈ। ਸਰਕਾਰ ਸਿਰਫ ਸਮਾਂ ਲੰਘਾਉਣ ਵਾਲੀ ਗੱਲ ਕਰਦੀ ਹੈ। ਮੰਗਾਂ ਮੰਨ ਵੀ ਲੈਂਦੀ ਹੈ, ਮੀਟਿੰਗਾਂ ਵੀ ਸਾਡੇ ਨਾਲ ਕਰ ਲੈਂਦੀ ਹੈ। ਤਕਰੀਬਨ ਟਰਾਂਸਪੋਰਟ ਮੰਤਰੀ ਨਾਲ ਹੀ 25 ਤੋਂ 30 ਮੀਟਿੰਗਾਂ ਹੋ ਚੁੱਕੀਆਂ ਹੋਣੀਆਂ, ਪਰ ਹਰ ਵਾਰ ਭਰੋਸਾ ਦੇ ਕੇ ਸਾਡੀ ਜਿਹੜੀ ਹੜਤਾਲ ਚੁਕਵਾ ਕੇ ਵੀ ਤੁਹਾਨੂੰ ਸਮਾਂਬੱਧ ਵੀ ਕਰ ਦਿੰਦੇ ਨੇ ਵੀ ਇੰਨੇ ਸਮੇਂ ਦੇ ਵਿੱਚ, ਮਹੀਨੇ ਦੇ ਵਿੱਚ ਜਾਂ 15 ਦਿਨਾਂ ਦੇ ਵਿੱਚ ਵੀ ਤੁਹਾਡਾ ਹੱਲ ਕਰ ਦਿੱਤਾ ਜਾਏਗਾ, ਪਰ ਹਾਲੇ ਤੱਕ ਸਾਡਾ ਕੋਈ ਕਿਸੇ ਤਰ੍ਹਾਂ ਦਾ ਹੱਲ ਨਹੀਂ ਕੀਤਾ ਗਿਆ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, Punjab Roadways PunBus PRTC contract worker union ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਅੱਜ ਹੜਤਾਲ ਦਾ ਐਲਾਨ ਕਰਿਆ, ਕੀ ਕਾਰਨ ਹੈ ਜੀ?
ਬਿਲਕੁਲ ਜੀ, ਜਿਹੜੀ ਅਸੀਂ ਹੜਤਾਲ ਹੈ, ਇਹ ਜਿਹੜੀ 9 ਤਰੀਕ ਦੀ ਹੜਤਾਲ ਹੈ, ਇਹ ਇੱਕ ਦੇਸ਼ ਵਿਆਪੀ ਹੜਤਾਲ ਹੈ ਜੀ। ਟ੍ਰੇਡ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਬਾਕੀ ਹੋਰ ਅਦਾਰਿਆਂ ਵੱਲੋਂ ਜਿਹੜੀ ਅੱਜ ਦੀ ਹੜਤਾਲ ਦੀ ਕਾਲ ਦਿੱਤੀ ਗਈ ਹੈ। ਇਹਦੇ ਵਿੱਚ ਟਰਾਂਸਪੋਰਟ ਦੇ ਜਿਹੜੇ ਕਾਮੇ ਆ, ਕੱਚੇ ਮੁਲਾਜ਼ਮ ਆ, ਇਹਨਾਂ ਵੱਲੋਂ ਵੀ 100% ਹੜਤਾਲ ਦਾ ਸਮਰਥਨ ਕੀਤਾ ਗਿਆ ਜੀ। ਤੇ ਨਾਲ ਦੀ ਨਾਲ ਤੁਹਾਨੂੰ ਮੈਂ ਦੱਸਾਂ, 9, 10, 11 ਦੀ ਅਸੀਂ ਸਾਡੀ ਕੱਚੇ ਮੁਲਾਜ਼ਮਾਂ ਦੀ ਟਰਾਂਸਪੋਰਟ ਪਨਬੱਸ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਜਿਹੜੀ 3 ਰੋਜ਼ਾ ਹੜਤਾਲ ਹੈ, ਉਹ ਆਪਣੀਆਂ ਮੰਗਾਂ ਨੂੰ ਮੁੱਖ ਰੱਖ ਕੇ ਰੱਖੀ ਗਈ ਹੈ ਜੀ।
ਮੁੱਖ ਮੰਗਾਂ ਕੀ
ਮੁੱਖ ਮੰਗਾਂ ਸਾਡੀਆਂ ਕੱਚੇ ਮੁਲਾਜ਼ਮ ਪੱਕੇ ਕਰੋ ਜੀ, ਠੇਕੇਦਾਰੀ ਸਿਸਟਮ ਹੈ ਜਿਹੜਾ ਉਹਨੂੰ ਬੰਦ ਕੀਤਾ ਜਾਵੇ, ਤਨਖਾਹਾਂ ਦੇ ਵਿੱਚ ਇਕਸਾਰਤਾ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ ਤੇ ਵਿਭਾਗ ਦੇ ਵਿੱਚ ਆਪਣੀਆਂ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ, ਮਾਰੂ ਕੰਡੀਸ਼ਨਾਂ ਰੱਦ ਕੀਤੀਆਂ ਜਾਣ ਤੇ ਨਾਲ ਦੀ ਨਾਲ ਜਿਹੜੇ ਸਾਥੀ ਸਾਡੇ ਅਪੀਲ ਰਿਜੈਕਟ ਬਹਾਲ ਕੀਤੇ ਜਾਣ।
ਇਸ ਬਾਬਤ ਕੋਈ ਮੀਟਿੰਗ ਹੋਈ ਤੁਹਾਡੀ ਸਰਕਾਰ ਨਾਲ?
ਦੇਖੋ ਜੀ, ਇੱਕ ਮਹੀਨਾ ਹੋ ਗਿਆ ਸਾਡਾ ਜਿਹੜਾ ਜਥੇਬੰਦੀ ਵੱਲੋਂ ਨੋਟਿਸ ਅਸੀਂ ਸਰਕਾਰ ਨੂੰ ਭੇਜਦੇ ਹਾਂ, ਅਸੀਂ ਸਾਡੀ ਮੈਨੇਜਮੈਂਟ ਨੂੰ ਭੇਜਦੇ ਹਾਂ, ਉੱਚ ਅਧਿਕਾਰੀਆਂ ਤੱਕ ਸਾਡਾ ਜਿਹੜਾ ਨੋਟਿਸ ਜਾਂਦਾ ਹੈਗਾ, ਪਰ ਹਾਲ ਤੱਕ ਸਾਡੇ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਕੋਈ ਸੱਦਾ ਨਹੀਂ ਆਇਆ ਜੀ।
3 ਦਿਨ ਬਾਅਦ ਤੁਹਾਡੇ ਨਾਲ ਕੋਈ ਹੱਲ ਹੁੰਦਾ, ਅਗਲੀ ਰਣਨੀਤੀ ਕੀ ਰਹੇਗੀ?
ਦੇਖੋ ਜੀ, ਜੇ 3 ਦਿਨ ਇਹ ਸਰਕਾਰ ਨੇ ਸਾਡੀ ਹੜਤਾਲ ਨੂੰ ਅਣਗੌਲਿਆ ਕੀਤਾ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੜਤਾਲ ਨੂੰ ਅਣਮਿੱਥੇ ਸਮੇਂ ਲਈ ਲੈ ਕੇ ਜਾਵਾਂਗੇ।
ਕਿੰਨੇ ਕੁ ਡਿਪੂ ਜਿਹੜੇ ਪ੍ਰਭਾਵਿਤ ਹੋ ਰਹੇ ਹੜਤਾਲ ਨਾਲ?
ਪੂਰੇ ਪੰਜਾਬ ਦੇ 27 ਡਿਪੂ ਆ ਜੀ, 2 ਸਬ ਡਿਪੂ ਆ, 29 ਡਿਪੂ ਆ ਸਾਡੇ। ਲਗਭਗ ਸਾਰੇ ਸਾਥੀ ਜਿੰਨੇ ਵੀ ਹੈਗੇ 8000 ਤੋਂ ਲੈ ਕੇ 8500 ਦੇ ਵਿੱਚ ਮੁਲਾਜ਼ਮ ਆ ਜਿਹੜਾ ਕੱਚਾ ਕੰਟਰੈਕਟ ਤੇ ਸਾਰੇ ਮੁਲਾਜ਼ਮਾਂ 'ਚ ਸਟ੍ਰਾਈਕ ਤੇ ਆ ਜੀ।
ਤੁਸੀਂ ਲੋਕ ਵੀ ਦੇਖ ਰਹੇ ਹੋ ਖੱਜਲ ਖੁਆਰ ਹੋ ਰਹੇ ਨੇ, ਕਿਵੇਂ ਦੇਖਦੇ ਹੋ? ਲੋਕੀ ਵੀ ਖੱਜਲ ਖੁਆਰ ਹੋ ਰਹੇ ਨੇ।
ਦੇਖੋ ਜੀ, ਲੋਕੀ ਪਰੇਸ਼ਾਨ ਹੁੰਦੇ ਆ, ਅਸੀਂ ਤੁਹਾਡੇ ਚੈਨਲ ਰਾਹੀਂ ਉਹਨਾਂ ਤੋਂ ਅਸੀਂ ਮਾਫੀ ਮੰਗਦੇ ਆ, ਕਿਉਂਕਿ ਅਸੀਂ ਮੀਡੀਆ ਦੇ ਰਾਹੀਂ ਲਗਭਗ ਪਹਿਲਾਂ ਮੈਸੇਜ ਦੇਤਾ ਸੀ ਵੀ ਆਹ 3 ਰੋਜ਼ਾ ਹੜਤਾਲ ਆ। ਇਹਦੇ ਜ਼ਿੰਮੇਵਾਰ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ ਪੰਜਾਬ ਸਰਕਾਰ ਹੈ, ਸਾਡੀ ਮੈਨੇਜਮੈਂਟ ਹੈ। ਜਦੋਂ ਕਿ ਇਹ ਮੰਗਾਂ ਮੰਨ ਕੇ ਵੀ, ਪੱਤਰ ਜਾਰੀ ਕਰਕੇ ਵੀ ਸਾਡੀਆਂ ਮੰਗਾਂ ਨਹੀਂ ਮੰਨਦੇ, ਅਸੀਂ ਪ੍ਰੋਟੈਸਟ ਕਰਨ ਲਈ ਮਜਬੂਰ ਹੁੰਦੇ ਹਾਂ। ਕਿਤੇ ਨਾ ਕਿਤੇ ਇਹ ਮੈਨੇਜਮੈਂਟ ਤੇ ਸਰਕਾਰ ਦੀ ਲਾਪਰਵਾਹੀ ਹੈ। ਇਹ ਲਾਪਰਵਾਹੀ ਦਾ ਜਿਹੜਾ ਸ਼ਿਕਾਰ ਹੈ ਇਹ ਆਮ ਪਬਲਿਕ ਹੋ ਰਹੀ ਹੈ ਜੀ।
ਤਾਂ ਤੁਸੀਂ ਸੁਣਿਆ ਪੀਆਰਟੀਸੀ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਕਿ ਭਰੋਸੇ ਬਹੁਤ ਮਿਲੇ ਨੇ, ਵਾਅਦੇ ਬਹੁਤ ਕੀਤੇ ਨੇ, ਪਰ ਵਾਅਦੇ ਵਫਾ ਦੇ ਵਿੱਚ ਨਹੀਂ ਬਦਲੇ। ਭਰੋਸੇ ਜ਼ਰੂਰ ਮਿਲੇ ਸੀ ਪਰ ਭਰੋਸੇ ਪੂਰੇ ਨਹੀਂ ਹੋਏ, ਭਰੋਸੇ ਟੁੱਟੇ ਨੇ, ਜਿਸ ਦੇ ਕਰਕੇ ਅੱਜ ਸਾਨੂੰ ਮਜਬੂਰਨ ਇਹ ਕਦਮ ਉਠਾਉਣਾ ਪਿਆ, ਹੜਤਾਲ ਕਰਨੀ ਪਈ ਆ। ਬਹੁਤ ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਰੋਸਾ ਦਿੱਤਾ, ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗਾਂ ਹੋਈਆਂ, ਮੁਲਾਕਾਤਾਂ ਹੋਈਆਂ, ਪਰ ਉਹ ਸਿਰਫ ਤੇ ਸਿਰਫ ਇੱਕ ਹਵਾਈ ਗੱਲਾਂ ਬਣ ਕੇ ਰਹਿ ਗਈਆਂ, ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਤਾਂ ਸਵਾਰੀਆਂ ਨੂੰ ਖੱਜਲ ਖੁਆਰੀ ਹੋਣੀ ਪੈ ਰਹੀ ਆ। ਇਸ ਦੇ ਲਈ ਅਸੀਂ ਜ਼ਰੂਰ ਸਵਾਰੀਆਂ ਤੋਂ ਮਾਫੀ ਮੰਗਦੇ ਹਾਂ, ਪਰ ਇਹ ਸਭ ਦੀ ਜ਼ਿੰਮੇਵਾਰ ਸਰਕਾਰ ਆ, ਕਿਉਂਕਿ ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਘਰੋਂ ਆਈਏ, ਡਿਊਟੀਆਂ ਤੇ ਆਈਏ, ਜਿਸ ਤਰੀਕੇ ਦੇ ਨਾਲ ਅਸੀਂ ਹੜਤਾਲ ਦੇ ਉੱਤੇ ਬੈਠ ਜਾਈਏ ਤੇ ਪਰ ਸਾਡੀਆਂ ਮਜਬੂਰੀਆਂ ਨੇ, ਮਜਬੂਰੀਆਂ ਕਰਕੇ ਸਾਨੂੰ ਹੜਤਾਲ ਕਰਨੀ ਪੈ ਰਹੀ ਆ। ਆਖਰ ਕਦੋਂ ਤੱਕ ਇਹ ਮਜਬੂਰੀਆਂ ਚੱਲਦੀਆਂ ਨੇ? ਤਾਂ 3 ਦਿਨ ਤੱਕ ਹੁਣ ਹੜਤਾਲ ਰਹੇਗੀ। 3 ਦਿਨ ਤੱਕ ਖੱਜਲ ਖੁਆਰੀ ਦਾ ਸਾਹਮਣਾ ਸਵਾਰੀਆਂ ਨੂੰ ਜ਼ਰੂਰ ਕਰਨਾ ਪੈ ਸਕਦਾ ਹੈ।